ਇਹਨੂੰ ਪੁੱਛ ਲੋ ਉਹ ਇਹ ਤਾਂ ਰੋਜ਼ਿੰਦਰਾ ਜੇ ਜ ਮਸਜਿਦ ਆਵਰਦਾ ਉਹ ਚੇਹਰੇ ਕੀ ਹੈ ਜਿਹੜਾ ਕੰਦਾ ਸਾਡੇ ਮਾਲ ਨੇ ਆ ਜਿਆਸੀ ਨਗਰ ਦਾ ਇਹ ਜਿਹੜੀ ਰੱਤ ਕਿ ਹਾਂ ਆ ਰਿਹਾ ਉਹ ਜੀਕਾਰ ਕਿੱਧਰ ਦਿੱਖ ਰਿਹਾ ਗਰ ਦੇ ਵੀ ਦੇਖ ਰਿਹਾ ਨੰਦਿਆਂ ਨੇ ਇਹਨੇ ਉਹਨੂੰ ਕੋਈ ਡਾਲਟ ਹੋਇਆ ਉਹਨੂੰ ਬੰਦੇ ਬੰਦੇ ਲੱਗੇ ਤਾਂ ਦਾਤ ਰਿਹਾ ਹੈ 3:00 ਵੀ ਵਜੇ ਨਾਲ ਘਰ ਹੈ ਨਾ ਨਾ और आईजी जी ने प्रोटो टाइप उन्होंने का एक छोटा सा निवेदन मेरा रिक्वेस्ट किया है तो ये का कुछ ठीक है आईजी हम लोग के आगे हां हां और मैं आपको ये कुछ वो नहीं करवाएंगे इसके लिए हम लोग देखते हैं आपको प्रदान करेंगे धन्यवाद ਇਹਨਾਂ ਅਜਿਹਾ ਕਿਸਾ ਆ ਗਿਆ ਇਹਨਾਂ ਨੂੰ ਸਾਡੀ ਸ਼ਰੀਰ ਦੀ ਪਛਾਣ ਨਾ ਹੋ ਜਵੇ ਹੋਰ ਇਹਨਾਂ ਨੂੰ ਕੀ ਆਉਂਦਾ ਹੈ ਲੋਕ ਲਈ ਹੁੰਦੇ ਆਹ ਕਾਣੀ ਦੇਖੀ ਨਹੀਂ ਦੇਖੀ ਦੇਖਾਂਗੇ ਵਿਲੇ ਨਾਲ ਦੇ ਆਜਾ ਦੇਖਾਂਗੇ ਇਹਨਾਂ ਦਾ ਕੀ ਹੁੰਦਾ ਮੋਬਾਈਲ ਵੀ ਉਹ ਆਪਣਾ ਕੈਮਰਾ ਵੀ ਘੁਮਾਇਆ ਹੋਇਆ ਹੈ ਉਹ ਰੋਣ ਕਰਦਾ। ਉਹ ਰੋਣ نیچے ਬੁਰਾ ਲੱਗ ਰਿਹਾ। ਅ ਕੀ ਨਾਮ ਹੈ ਆਪਣੀ ਦੁਕਾਨ ਦਾ ਕੀ ਗੱਲਬਾਤ ਹੋਈ ਹੈ? ਤੇ ਪਾਲ ਮੈਡੀਕਲ ਸਟੋਰ ਹੈ ਜੀ। ਇੱਧਰ ਦੇਖੀ ਕਰੋ। ਬਾਜੂ ਕੋਈ ਨਹੀਂ ਪਿਆ ਟਿਕਾ ਟਿਕਾ ਕਰਦਤ ਹੋਈ ਹੈ ਰਮਨ ਸ਼ਰਮਾ ਮੇਰਾ ਨਾਮ ਹੈ ਤਾਂਚੀ ਮੋਬਾਈਲ ਬੇਲਾ ਚੌਂ ਮੇਰੀ ਦੁਕਾਨ ਹੈ ਗੱਲ ਤਕਰੀਬਨ 2:30 ਵਜੇ ਦੋ ਬੰਦੇ ਨੇ ਸਾਡਾ ਸ਼ਟਰ ਤੋੜ ਕੇ ਸਾਡਾ ਜਿੱਲੇ ਫੋਨ ਬੇਚੀ ਪੁਰਾਣੇ ਤੇ ਨਵੇਂ ਤਕਰੀਬਨ ਆਈਫੋਨ Oppo OnePlus ਦੇ ਫੋਨ ਸਾਰੇ ਚੋਰੀ ਕਰ ਲਏ ਨਾਲ ਇੱਕ ਸਪੀਕਰ ਇੱਕ ਲੈਪਟਾਪ 30-35 ਲੱਖ ਦਾ ਸਮਾਨ ਹੈ 3 ਵਜੇ ਸਾਨੂੰ ਪਤਾ ਲੱਗਿਆ ਸੀ ਕਿ ਸਾਡੇ ਸਪਾਈ ਕਰਮ ਬਿਆਰੀ ਹੈ ਉਹਨੇ ਦੇਖ ਲਿਆ ਉਹਨੇ ਦੇਖ ਕੇ ਭੱਜ ਗਏ ਉਹਨੇ ਗੇਟ ਖੜਕਾ ਕੇ ਸਾਨੂੰ ਜਗਾਇਆ لیکن ਉਹਨਾਂ ਗੇਟ ਸਾਡੇ ਤੋਂ ਖੁੱਲੇ ਨੇ ਉਹਨਾਂ ਨੇ ਬਾਹਰੋਂ ਬੰਨੇ ਹੋਏ ਸੀਗਾ ਉਹ 5-7 ਮਿੰਟ ਦਾ ਗੈਪ ਹੈਗੇ ਨਹੀਂ ਤਾਂ ਆਪਾਂ ਉਹਨਾਂ ਦੇ ਪਿੱਛੇ ਕੁਛ ਨਾ ਕੁਛ ਕਾਰਵਾਈ ਕਰਦੇ ਪੁਲਿਸ ਨੂੰ ਆਪਾਂ ਨਾਲ ਦੇ ਨਾਲ ਇਨਫੋਰਮ ਕਰਤਾ ਤੇ ਜਿੱਦ ਤੇ ਆਇਆ ਦਿਓ ਉਹ ਸਪਲੈਂਡਰ ਤੇ ਸੀ ਅੱਗੇ ਗਲੀ ਉੱਤੇ ਸਪਲੈਂਡਰ ਦੂਰ ਲਾਇਆ ਹੋਇਆ ਸੀ ਉਹਨਾਂ ਕੋਲ ਕਿਦਾਂ ਨਾਲ ਹਥਿਆਰ ਕਿਦਾਂ ਨੂੰ ਉਹਨਾਂ ਕੋਲ ਦਤਾਰ ਚੀਜਾਂ ਕਿਰਪਾਨ ਕੋਈ ਕੁਝ tha ਉਹਨਾਂ ਦੇ ਹੱਥ ਚ ਫੜਿਆ ਹੋਇਆ ਤੇ ਤਿੰਨ ਬੈਗ ਭਰੇ ਉਹਨਾਂ ਨੇ ਇੱਥੋਂ ਇੱਕ ਥੈਲਾ ਸੀਗਾ ਇੱਕ ਪੇਟੀ ਸੀ ਜਿਹੜੀ ਇੱਥੇ ਪਈ ਸੀ ਉਹਦੇ ਵਿੱਚ ਭਰਦੇ ਉਹ ਸਮਾਨ ਲੈ ਕੇ ਗਏ ਕੈਸ਼ ਕਿਨਾਂ ਦਿਓ ਕੈਸ਼ ਕਰਦੇ ਸੀ ਤਾਂ ਤੇ 2300 ਸੋ ਲੈ ਗਏ ਕੈਸ਼ ਨਹੀਂ ਸੀ ਗੰਦੇ ਕੀ ਮੰਨਦੇ ਕਰਦੇ ਇਹ ਹੀ ਆ ਕਿ ਸਾਡਾ ਸਾਮਾਨ ਸੀ ਜਿਹੜਾ ਮਿਹਨਤ ਦੀ ਕਮਾਈ ਸੀ ਸਾਰੀ ਇੱਕੇ ਦਿਨ ਚ 20 ਮਿੰਟ ਚ ਖਤਮ ਹੋ ਗਈ ਤਾਂ ਕਿਆ ਕਾਰੋਬਾਰ ਕਰੇਗਾ ਮੰਦੂਰ ਤੁਸੀਂ ਇਹ ਜੀ ਕੀ ਨਾਮ ਦੁਕਾਨ ਦਾ ਆਪਣੇ ਗਵਾਂ ਦਾ ਨਾਮ ਆਸ਼ਮੋਬਲਪੁਰ ਹੈ ਜੀ ਠੀਕ ਹੈ ਜੀ ਆਪਣੇ ਘਰ ਤੁਸੀਂ ਸ਼ਟਰ ਪੱਟ ਲੈ ਕੇ ਸਨਿਆ ਜੀ ਸੈਂਟਰ ਲੌਕ ਤੋੜ ਕੇ ਸੈਂਟਰ ਲੌਕ ਤੋੜ ਕੇ ਜੀ ਤੇ ਕੀ ਗਲਤ ਹੋਇਆ ਕਸਟਮਰ ਦਾ ਮੋਬਾਈਲ ਮੂਲਾਇ ਜਰ ਬੇਰੋਂ ਨਾ ਤੇ ਉਹ ਦਦਰ ਹੋਏ ਬਈ ਕੋਈ ਕੋਈ ਐਸਟੀਮੇਟ ਨਹੀਂ ਕਿੰਨਾ ਨੁਕਸਾਨ ਹੋਇਆ ਜੀ ਮੇਰੇ ਚੋਰੀ ਜ਼ਿਆਦਾ ਹੋ ਗਿਆ ਸਮਾਨ ਹਾਂ ਨਹੀਂ ਚੋਰੀ ਇਹ ਤਾਂ ਜ਼ਿਆਦਾ ਹੀ ਹੈ ਐਸਐਚਓ ਇਹ ਨਾਮ ਹੈ ਜੀ ਆਪਣੀ ਦੁਕਾਨ ਦਾ ਉਹ ਆਲ ਮੈਡੀਕਲ ਸਟੋਰ ਰੋਪੜ ਜੀ ਕੀ ਗੱਲ ਹੋ ਗਈ ਸਰ ਰਾਤ ਸਵੇਰੇ ਆਇਆ ਸੀ ਐਜ਼ ਇਟ ਇਜ਼ ਰਾਤ ਦੀ ਇਹਨਾਂ ਨੇ ਤਾਲੇ ਹੈ ਨਹੀਂ ਸੀਗੇ ਜਦ ਦੇਖਿਆ ਅੰਦਰੋਂ ਸਾਡੇ ਗੱਲਾਂ ਸਾਰਾ ਖਾਲੀ ਕੀਤਾ ਹੋਇਆ ਸੀਗਾ ਚੈੱਕ ਬੁੱਕ ਵਗੈਰਾ ਸਾਰੇ ਦੇਖਦੂ ਕਿ ਖਾਲੇ ਸਾਰੇ ਗੋਲ ਕੇ ਚੈੱਕ ਕੀਤੇ ਹੋਏ ਸੀਗੇ ਡੀਵੀਆਰ ਪਟਕੇ ਲਗੇ ਕੈਮਰਾ ਘੁਮਾਇਆ ਹੋਇਆ ਸੀਗਾ ਤੇ ਹੋਰ ਭਾਨਪੂਨ ਵੀ ਸਿੱਕੇ ਪੈਸੇ ਸਾਰਾ ਭਾਨਪੂਨ ਦਾ ਸਾਰਾ ਖਾਲੀ ਹੋ ਕਰ ਗਏ ਜੀ ਉਹਨਾਂ ਦਰਜਾ ਸੇ ਸਾਰਾ ਜੀ 2Z ਮਤਲਬ ਇਹ ਕਹੇ ਜੋਰ ਦੀ ਸਿੱਕੇ ਵੀ ਛੱਡੇ ਹਾਂ ਸਿੱਕੇ ਵੀ ਨਹੀਂ ਛੱਡੇ ਦਰ ਕੋ ਇਹ ਕਿੰਨਾ ਕ ਨੁਕਸਾਨ ਹੈ ਜਾਂਦੇ ਜਾਂਦੇ ਆਪਣੀ ਰੋਡ ਭੁੱਲ ਗਏ ਇੱਥੇ ਕਾਊਂਟਰ ਤੇ ਜਾਂਦੇ ਜਾਂਦੇ ਆਪਣੀ ਰੋਡ ਵੀ ਕਾਊਂਟਰ ਦੇ ਭੁੱਲ ਗਏ ਰੋਡ ਭੁੱਲ ਗਏ ਠੀਕ ਹੈ ਤੇ ਨੁਕਸਾਨ ਕਿੰਨਾ ਕਰਕੇ ਟੋਟਲ ਐਵਰੇਜ ਹੈ 20000 15 ਤੋਂ 20000 ਦੇ ਵਿੱਚ 20 20 ਯਰ ਵਗੈਰਾ ਪਾ ਕੇ ਤੇ ਕੋਈ ਸੀਸੀਟੀਵੀ ਵਗੈਰਾ ਆਇਆ ਸਮੇਂ ਜ਼ਰੂਰ ਸਾਡੇ ਵਾਲਾ ਤਾਂ ਲੱਗੇ ਸੀ ਹੁਣ ਹੋਰ ਆਸ-ਪਾਸ ਮੈਡਮ ਚੈੱਕ ਕਰ ਰਹੇ ਆ ਸਾਰਾ ਕੁਝ ਇਹ ਤਾਂ ਚੋਰੀਆਂ ਨਗਰ ਵਿੱਚ ਹੋ ਰਹੀਆਂ ਚੋਰੀਆਂ ਤਾਂ ਇਹ ਚੋਰੀਆਂ ਜਿਹੜੀਆਂ ਕੁਝ ਵਾਰਦਾਤਾਂ ਹੋਈਆਂ ਨੇ ਜੀ ਇਹ ਚਿੰਤਾ ਦਾ ਵਿਸ਼ਾ ਸਾਡੇ ਲਈ ਜ਼ਰੂਰੀ ਨੇ ਪਰ ਸਾਡੀਆਂ ਟੀਮਸ ਜਿਹੜੀਆਂ ਇਹਨੇ ਲਗਾਤਾਰ ਲਗੀਆਂ ਹੋਈਆਂ ਨੇ ਐਸ ਐਚਓ ਸਿਟੀ ਨੇ ਟੀਮਸ ਬਣਾ ਦਿੱਤੀਆਂ ਨੇ ਅਸੀਂ ਫੁਟੇਜਿਸ ਲੈ ਰਹੇ ਹਾਂ ਕੈਮਰੇ ਦੀਆਂ ਫੁਟੇਜਿਸ ਤੇ ਆਮ ਸ਼ੋਰ ਅਸੀਂ ਬਹੁਤ ਜਲਦੀ ਇਹਨਾਂ ਕੇਸਸ ਨੂੰ ਪੇਸ਼ ਕਰ ਲਾਂਗੇ ਮੋਬਾਈਲ ਤੇ ਹੋਰ ਇਹ ਜਿਹੜੇ ਦੁਕਾਨਾਂ ਇਹਨਾਂ ਨੂੰ ਕੋਈ ਨਿਸ਼ਾਨਾ ਨਹੀਂ ਆਉਂਦਾ ਕੋਈ ਕਾਸਟ ਮੰਤਰ ਨਹੀਂ ਹੋ ਸਕਦਾ ਮੋਬਾਈਲ ਇੱਕ ਮਹਿੰਗੀ ਆਈਟਮ ਹੈ ਜੀ ਇਨ ਡਿਮਾਂਡ ਹੈਗੀ ਹੈ Apple ਦੇ Samsung ਦੇ ਫੋਨ ਰੇਟ ਕਾਫੀ ਨੇਕ ਤੇ ਤੁਸੀਂ ਇੱਕ ਛੋਟੇ ਬਸਤੇ ਦੇ ਵਿੱਚ ਕਾਫੀ ਕੁਝ ਪਾ ਕੇ ਉਹਨਾਂ ਨੂੰ ਅੱਗੇ ਵੇਚਣ ਦੀ ਡਿਮਾਂਡ ਵੀ ਕਾਫੀ ਹੋਣ ਕਰਕੇ ਇੱਕ ਮੋਬਾਈਲ ਨੂੰ ਬਣਾਇਆ ਗਿਆ ਟਾਰਗੇਟ ਹੋਰ ਕੋਈ ਤਾਂ